ਸ਼੍ਰੋਮਣੀ ਅਕਾਲੀ ਦਲ ਦੀ ਵਿਧਾਇਕ ਅਤੇ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਗਨੀਵ ਕੌਰ ਅੱਜ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਇਸ ਮੌਕੇ ਉਹਨਾਂ ਨੇ ਆਪਣੇ ਪਤੀ ਬਿਕਰਮ ਸਿੰਘ ਮਜੀਠੀਆ ਦੀ ਚੜ੍ਹਦੀ ਕਲਾ ਅਤੇ ਪਰਿਵਾਰ ਦੀ ਤੰਦਰੁਸਤੀ ਦੇ ਲਈ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਇਆ। ਨਾਲ ਹੀ ਪੰਜਾਬ ਵਿੱਚ ਬਣੀ ਹੜ੍ਹ ਦੀ ਸਥਿਤੀ ਤੋਂ ਰਾਹਤ ਦੇ ਲਈ ਅਰਦਾਸ ਵੀ ਕੀਤੀ। ਇਸ ਦੇ ਨਾਲ-ਨਾਲ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰ ਤੇ ਚੋਲੇ ਬਦਲਣ ਦੀ ਸੇਵਾ ਵੀ ਕੀਤੀ। ਐਸਜੀਪੀਸੀ ਮੈਂਬਰ ਸੁਰਜੀਤ ਸਿੰਘ ਪਿੱਟੇਵੱਡ ਨੇ ਕਿਹਾ ਹੈ ਕਿ ਪੰਜਾਬ ਬਹੁਤ ਹੀ ਗੰਭੀਰ ਕਰੋਪੀ ਵਿੱਚੋਂ ਲੰਘ ਰਿਹਾ ਹੈ। ਹੜ੍ਹਾਂ ਕਾਰਨ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ। ਉਹਨਾਂ ਨੇ ਕੇਂਦਰ ਸਰਕਾਰ ਤੇ ਲਾਪਰਵਾਹੀ ਦੇ ਦੋਸ਼ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਕੇਂਦਰੀ ਖੇਤੀਬਾੜੀ ਮੰਤਰੀ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਤਾਂ ਕੀਤਾ ਗਿਆ, ਪਰ ਕੋਈ ਵੱਡਾ ਐਲਾਨ ਨਹੀਂ ਕੀਤਾ ਗਿਆ, ਜੋ ਕਿ ਲੋਕਾਂ ਦੀਆਂ ਉਮੀਦਾਂ ਨਾਲ ਖਿਲਵਾੜ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਲੋਕ ਸਦਾ ਦੇਸ਼ ਦੀ ਰਾਖੀ ਅਤੇ ਅੰਨ ਦੀ ਸਪਲਾਈ ਵਿੱਚ ਅੱਗੇ ਰਹੇ ਨੇ। ਹੁਣ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਪੰਜਾਬ ਦੀ ਸਹਾਇਤਾ ਲਈ ਅੱਗੇ ਆਵੇ। ਉਹਨਾਂ ਨੇ ਪੰਜਾਬ ਵਿੱਚ ਹੋਏ ਨੁਕਸਾਨ ਦੇ ਲਈ ਮੁਆਵਜ਼ੇ ਦੀ ਮੰਗ ਵੀ ਕੀਤੀ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਕਿਸੇ ਜ਼ਿੰਮੇਵਾਰ ਹੱਥਾਂ ਦੇ ਵਿੱਚ ਦਿੱਤੀ ਜਾਵੇ ਤਾਂ ਕਿ ਇਹ ਖਰਾਬ ਜਾਂ ਬੇਕਾਰ ਨਾ ਹੋਵੇ। ਉਹਨਾਂ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ ਕਿ ਪੰਜਾਬ ਨੂੰ ਇਸ ਕਰੋਪੀ ਤੋਂ ਰਾਹਤ ਮਿਲੇ ਅਤੇ ਲੋਕ ਮੁੜ ਤੋਂ ਚੜ੍ਹਦੀ ਕਲਾ ਵੱਲ ਵਧਣ। ਇਸ ਵੇਲੇ ਐਸਜੀਪੀਸੀ ਮੈਂਬਰ ਸੁਰਜੀਤ ਸਿੰਘ ਪਿੱਟੇਵੱਡ ਹੋਰ ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀਬਾ ਗਨੀਵ ਜੀ ਆਏ ਸਨ ਗੁਰੂ ਰਾਮਦਾਸ ਜੀ ਦੇ ਦਰ ਤੇ ਦਰਸ਼ਨ ਕਰਨ ਵਾਸਤੇ। ਉਹਨਾਂ ਨੇ ਅਖੰਡ ਪਾਠ ਸ਼ੁਰੂ ਕਰਾਇਆ ਇੱਥੇ ਬਿਕਰਮ ਸਿੰਘ ਮਜੀਠੀਆ ਜੀ ਦੀ ਚੜ੍ਹਦੀ ਕਲਾ ਵਾਸਤੇ, ਪਰਿਵਾਰ ਦੀ ਤੰਦਰੁਸਤੀ ਵਾਸਤੇ ਤੇ ਪੰਜਾਬ 'ਚ ਆ ਜਿਹੜਾ ਕਰੋਪੀ ਬਣੀ ਆ ਕੁਦਰਤ ਦੀ, ਉਹਦੇ ਤੋਂ ਪਰਮਾਤਮਾ ਅੱਗੇ ਅਰਦਾਸ ਕੀਤੀ, ਗੁਰੂ ਰਾਮਦਾਸ ਅੱਗੇ ਬਖਸ਼ਿਸ਼ ਕਰੋ, ਪੰਜਾਬ ਦੇ ਲੋਕਾਂ ਨੂੰ ਇਹ ਰਾਹਤ ਮਿਲੇ ਔਰ ਇਹਦੇ ਤੋਂ ਬਾਅਦ ਜਿਹੜਾ ਉਹ ਪੰਜਾਬ ਦੇ ਲੋਕ ਸੁੱਖ ਸ਼ਾਂਤੀ ਵਾਲੇ ਪਾਸੇ ਜਾਣ, ਹੜ੍ਹਾਂ ਤੋਂ ਇਹਨਾਂ ਦਾ ਬਚਾਅ ਹੋਵੇ। ਇਸ ਵਾਸਤੇ ਅਰਦਾਸ ਵੀ ਕਰਾਈ ਆ ਤੇ ਨਿਸ਼ਾਨ ਸਾਹਿਬ ਦੀ ਚੋਲੇ ਦੀ ਸੇਵਾ ਵੀ ਕਰਾਈ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਤੇ, ਤਖਤ ਸਾਹਿਬ ਤੇ ਉਹ ਚੋਲੇ ਬਦਲਣ ਦੀ ਸੇਵਾ ਵੀ ਕਰਵਾਈ। ਔਰ ਅੱਜ ਜੋ ਹੜ੍ਹਾਂ ਦੀ ਸਥਿਤੀ ਆ, ਉਹ ਬਹੁਤ ਮਾੜੀ ਹੈ, ਬਹੁਤ ਮਾੜੀ।
ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਜਾਨੀ ਨੁਕਸਾਨ, ਮਾਲੀ ਨੁਕਸਾਨ ਔਰ ਲੋਕਾਂ ਨੂੰ ਆਸ ਨਹੀਂ ਆ ਵੀ ਅਸੀਂ ਅਗਲੇ ਵਰ੍ਹਿਆਂ 'ਚ ਅਸੀਂ ਜਾ ਕੇ ਇੱਥੇ ਕੀ ਕਰਨਾ। ਔਰ ਪੰਜਾਬ ਤਰਾਸਦੀ ਵੱਲ ਨੂੰ ਗਿਆ ਆ। ਕੱਲ੍ਹ ਮੈਂ ਵੇਖਿਆ ਸੈਂਟਰ ਦਾ ਮਿਨਿਸਟਰ ਵੀ ਆਏ ਸਨ, ਇੱਕ ਐਗਰੀਕਲਚਰ ਮਿਨਿਸਟਰ, ਉਹ ਵੀ ਵੇਖ ਕੇ ਗਏ ਆ ਤੇ ਅਨਾਉਂਸ ਕੁਝ ਨਹੀਂ ਕਰਕੇ ਗਏ। ਉਹ ਵੇਖ ਕੇ ਤੇ ਸਾਡੀਆਂ ਫਸਲਾਂ ਚੋਂ ਜਿਹੜਾ ਉਹ ਕੋਈ ਫਸਲਾਂ ਦੇ ਰਹਿੰਦ ਖੂੰਹਦ ਲੈ ਕੇ, ਜਿਹੜੀ ਥੱਲੇ ਪਈ ਆ, ਗਲਿਆ ਝੋਨਾ ਲੈ ਕੇ ਉੱਥੇ ਗਏ ਆ। ਉਹਦੇ ਤੋਂ ਬਾਅਦ ਆਂਹਦੇ ਫੈਸਲਾ ਦਿਆਂਗੇ। ਤੁਹਾਡੇ ਥਰੂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਪੰਜਾਬ ਸਾਰੇ ਕੰਮ ਰੋਕ ਕੇ, ਜੇ ਅਫਗਾਨਿਸਤਾਨ ਨੂੰ ਆਪਾਂ ਇਹ ਵੱਡੀਆਂ ਸਹਾਇਤਾ ਦੇ ਸਕਦੇ ਹਾਂ, ਇਹ ਤੁਹਾਡਾ ਆਪਣਾ ਸੂਬਾ, ਇਹ ਦੇਸ਼ ਨੂੰ ਪਾਲਦਾ ਰਿਹਾ, ਇਹ ਦੇਸ਼ ਲਈ ਅੰਨ ਪੈਦਾ ਕਰਦਾ ਰਿਹਾ ਹੈ ਔਰ ਅੱਜ ਵੀ ਕਰਦਾ ਹੈ ਤੇ ਸਰਹੱਦੀ ਸੂਬਾ ਹੈ, ਤੁਹਾਡੀ ਰਾਖੀ ਲਈ ਵੀ ਵੱਡੀ ਮਦਦ ਕਰਦਾ। ਇਸ ਸੂਬੇ ਵਾਸਤੇ ਸਾਨੂੰ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਦੇ ਸਕਦੇ ਹੋ, ਉਹ ਦੇਣਾ ਚਾਹੀਦਾ। ਔਰ ਪਿੰਡਾਂ 'ਚ ਗਏ ਆ, ਪਿੰਡਾਂ ਦੇ ਲੋਕ ਨੂੰ ਤਕਲੀਫਾਂ ਨੇ। ਮੈਂ ਤੁਹਾਡੇ ਥਰੂ ਇੱਕ ਬੇਨਤੀ ਹੋਰ ਕਰੂੰਗਾ ਕਿ ਸਾਡੇ ਵੀਰ ਜਿਹੜੇ ਉੱਥੇ ਰਾਸ਼ਨ ਲੈ ਕੇ ਆਉਂਦੇ ਆ, ਕੋਈ ਹੋਰ ਸਮਾਨ ਲੈ ਕੇ ਆਉਂਦੇ ਆ, ਪੱਠੇ ਲੈ ਕੇ ਆਉਂਦੇ ਆ, ਅਚਾਰ ਲੈ ਕੇ ਆਉਂਦੇ ਆ ਜਾਂ ਦਵਾਈਆਂ ਲੈ ਕੇ ਆਉਂਦੇ ਆ, ਕੋਈ ਖਾਣ ਪੀਣ ਵਾਲੀਆਂ ਵਸਤਾਂ ਲੈ ਕੇ ਆਉਂਦੇ ਆ, ਉਹ ਵਸਤਾਂ ਜਿਹੜੀਆਂ ਉਹ ਸੰਸਥਾਵਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਉਹਦੇ ਪਹੁੰਚਾ ਦਿੱਤੀਆਂ ਜਾਣ ਤਾਂ ਕਿ ਅੱਗੇ ਚਲੀਆਂ ਜਾਣ, ਜਾਂ ਕਿਸੇ ਚੰਗੀਆਂ ਸੰਸਥਾਵਾਂ ਨੂੰ ਦਿੱਤੀਆਂ ਜਿਹੜੀਆਂ ਲੋਕਾਂ ਤੱਕ ਪਹੁੰਚ ਸਕਣ। ਅਸੀਂ ਵੇਖਿਆ ਉਹ ਜਿਹੜੇ ਸਮਾਨ ਹੈ ਸਾਰਾ ਉਹ ਸੜਕਾਂ 'ਤੇ, ਜੇ ਤੇ ਕੋਈ ਤੂੜੀ ਲੈ ਕੇ ਆਇਆ, ਉਹ ਜਦੋਂ ਸ਼ਾਮ ਤੱਕ ਤੂੜੀ ਨਹੀਂ ਉਹਦੀ ਕਿਸੇ ਪਾਸੇ ਲੱਗੀ, ਉਹਨੇ ਤੂੜੀ ਸੜਕ ਦੇ ਕੰਢੇ ਢੇਰੀ ਕਰ ਦਿੱਤੀ ਹੈ। ਜੇ ਕੋਈ ਬਿਸਕੁਟ ਲੈ ਕੇ ਆਇਆ, ਬ੍ਰੈਡ ਲੈ ਕੇ ਆਇਆ, ਖਾਣ ਵਾਲੀ ਵਸਤਾਂ ਲੈ ਕੇ ਆਇਆ, ਔਰ ਲੋਕਾਂ ਨੇ ਉੱਥੇ ਖੋਹ ਮਾਈ ਮਚਾ ਲਈ ਹੈ। ਮਚਾ ਕਿਹਨਾਂ ਲਈ ਆ? ਜਿਹੜੇ ਸਾਡੇ ਭਰਾ ਜਿਹੜੇ ਸੁੱਕੇ ਥਾਂ ਨੇ ਔਰ ਉਹ ਪਾਣੀ ਦੇ ਲਾਗੇ, ਜਿਹੜੇ ਪਾਣੀ ਦੇ ਵਿੱਚ ਘਿਰੇ, ਉਹਨਾਂ ਨੂੰ ਨਹੀਂ ਮਿਲਿਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਨੂੰ ਇਹਨਾਂ ਲੋਕਾਂ ਦੇ ਨਾਲ ਹਮਦਰਦੀ ਕਰਨੀ ਚਾਹੀਦੀ ਆ। ਉੱਥੇ ਖੜ੍ਹ ਕੇ ਇਹਨਾਂ ਦੇ ਨਾਲ ਸਮਾਨ ਇਹਨਾਂ ਦੇ ਘਰਾਂ ਤੱਕ ਪਹੁੰਚਾਉਣਾ ਚਾਹੀਦਾ ਸਾਨੂੰ। ਔਰ ਪਰਮਾਤਮਾ ਬਖਸ਼ਿਸ਼ ਕਰੇ, ਪੰਜਾਬ 'ਚ ਜਿਹੜੇ ਅਗਲੇ ਆਉਣ ਵਾਲੇ ਦਿਨ ਆ, ਉਹਨਾਂ ਤੋਂ ਇਹਨਾਂ ਵੱਡੀ ਕਰੋਪੀ ਜਿਹੜੀ ਬਿਮਾਰੀ ਦੀ ਆਉਣੀ, ਉਹਦੇ ਤੋਂ ਵੀ ਇਹਨਾਂ ਨੂੰ ਬਚਾ ਕੇ ਰੱਖੇ। ਪਸ਼ੂ ਧਨ ਖਤਮ ਹੋ ਗਿਆ ਸਾਰਾ, ਪਸ਼ੂ ਧਨ ਜਾਂਦਾ ਰਿਹਾ। ਔਰ ਮੈਂ ਅੱਗੇ ਵੀ ਕਿਹਾ ਸੀ ਕਿ ਅੱਗੇ ਜੇ ਮਾਰ ਵੱਜ ਜਾਂਦੀ ਸੀ ਕਿਸਾਨ ਨੂੰ ਤੇ ਕਿਸਾਨ ਕੋਸ਼ਿਸ਼ ਕਰਦਾ ਸੀ ਵੀ ਅਸੀਂ ਆ ਚਲੋ ਚਾਰ ਡੰਗਰ ਹੈਗੇ ਆ, ਪੱਠੇ ਬੀਜ ਕੇ ਇਹਨਾਂ ਨੂੰ ਪਾ ਕੇ, ਇਹਨਾਂ ਦਾ ਦੁੱਧ ਚੋ ਕੇ ਵੇਚ ਕੇ ਆਪਣਾ ਗੁਜ਼ਾਰਾ ਕਰ ਲਾਂਗੇ। ਸੋ ਉਹ ਜਿਹੜਾ ਕੰਮ ਉਹ ਸਾਡਾ ਉਹ ਜਿਹੜਾ ਉਹ ਵੀ ਰਹਿ ਗਿਆ। ਸੋ ਮੈਂ ਅਰਦਾਸ ਕਰੂੰ, ਗੁਰੂ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਿਓ, ਇਸ ਕਰੋਪੀ ਤੋਂ ਇਹ ਪੰਜਾਬ ਨੂੰ ਬਚਾਇਓ ਔਰ ਪੰਜਾਬ ਨੂੰ।